ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨੀ ਸੀਗੀ ਆਪਾਂ ਝੁਲਸ ਰੋਗ ਬਾਰੇ, ਜਿਹਨੂੰ ਆਪਾਂ ਸੀਤ ਬਲੈਡ ਜਾਂ ਗਾਲਾ ਰੋਗ ਵੀ ਕਹਿ ਦਿੰਦੇ ਹਾਂ। ਉਸ ਬਾਰੇ ਆਪਾਂ ਗੱਲ ਕਰਨੀ ਸੀ ਇਸ ਸੰਬੰਧ ਵਿੱਚ। ਅਤੇ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਸਮੇਂ ਸਿਰ ਖੇਤੀ ਰਿਲੇਟਿਡ ਨਵੀਂ ਤੋਂ ਨਵੀਂ ਜਾਣਕਾਰੀ ਮਿਲ ਸਕੇ। ਅਤੇ ਆਪਾਂ ਸਭ ਤੋਂ ਪਹਿਲਾਂ ਇਹ ਜਾਣਦੇ ਹਾਂ ਵੀ ਇਹਦੀ ਆਪਾਂ ਪਹਿਚਾਣ ਕਿੱਦਾਂ ਕਰ ਸਕਦੇ ਹਾਂ। ਇਹ ਜ਼ਿਆਦਾਤਰ ਆਪਣੇ ਜਿਹੜਾ ਪਾਣੀ ਦਾ ਲੈਵਲ ਹੁੰਦਾ ਖੇਤ ਦੇ, ਉਹਦੇ ਉੱਪਰਲੇ ਪਾਸੇ ਤਣੇ 'ਤੇ ਸਲੇਟੀ ਰੰਗ ਦੇ ਧੱਬੇ ਹੁੰਦੇ ਆ ਅਤੇ ਕੋਡੀਆਂ ਬਣੀਆਂ ਹੁੰਦੀਆਂ ਆ ਇਹ। ਅਤੇ ਇੱਕ ਇਹਦੇ ਦੇਖਿਓ ਵੀ ਪੱਤੇ ਦੇ ਉੱਤੇ, ਜਿੱਦਾਂ ਕਿ ਵੀਡੀਓ ਦੇ ਵਿੱਚ ਦਿਖ ਰਿਹਾ, ਪੱਤਿਆਂ ਦੇ ਉੱਤੇ ਧੱਬੇ ਹੁੰਦੇ ਆ ਛੋਟੇ ਛੋਟੇ, ਅਤੇ ਹੌਲੀ ਹੌਲੀ ਇਹ ਆਪਸ ਦੇ ਵਿੱਚ ਜਦੋਂ ਮਿਕਸ ਹੋ ਜਾਂਦੇ ਆ ਧੱਬੇ, ਤਾਂ ਇਹ ਫਿਰ ਪੂਰੇ ਬੂਟੇ ਨੂੰ ਖਰਾਬ ਕਰ ਦਿੰਦੇ ਆ। ਅਤੇ ਇਹ ਜ਼ਿਆਦਾਤਰ ਉਸ ਖੇਤਾਂ ਵਿੱਚ ਦੇਖਣ ਨੂੰ ਮਿਲਦੀ ਹੈ ਜਿੱਥੇ ਯੂਰੀਏ ਦਾ ਜ਼ਿਆਦਾ ਇਸਤੇਮਾਲ ਕੀਤਾ ਜਾਂਦਾ, ਜਿੱਥੇ ਲਾਸਟ ਤੱਕ ਝੋਨਾ ਐਨ ਕਾਲਾ ਰਹਿੰਦਾ, ਹਰਾ ਜ਼ਿਆਦਾ ਰਹਿੰਦਾ ਆ, ਉਹ ਝੋਨੇ ਦੇ ਵਿੱਚ ਇਹ ਜ਼ਿਆਦਾ ਪਾਈ ਜਾਂਦੀ ਆ। ਜਾਂ ਫਿਰ ਜਿੱਥੇ ਭਾਰੀਆਂ ਜ਼ਮੀਨਾਂ ਆਪਾਂ ਕਹਿ ਸਕਦੇ, ਪਾਣੀ ਨਹੀਂ ਸੁੱਕਦਾ, ਹਵਾ ਨਹੀਂ ਲੱਗਦੀ ਮੁੱਢਾਂ ਨੂੰ, ਉੱਥੇ ਵੀ ਇਹ ਬਹੁਤ ਜ਼ਿਆਦਾਤਰ ਦੇਖੀ ਜਾਂਦੀ ਆ। ਅਤੇ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਜਿੱਥੇ ਪੁਰਾਣੇ ਸਾਲ ਦੇ ਵਿੱਚ, ਆਪਣੇ ਪਿਛਲੇ ਸਾਲ ਦੇ ਵਿੱਚ ਖੇਤ ਵਿੱਚ ਆਈ ਹੋਵੇ ਬਿਮਾਰੀ ਅਤੇ ਆਪਣੇ ਉਹ ਪਰਾਲੀ ਵਿੱਚ ਰਹਿ ਗਈ ਹੋਵੇ, ਰਹਿੰਦ ਖੂੰਹਦ, ਅਤੇ ਉਹ ਫਿਰ ਉਸ ਖੇਤ ਵਿੱਚ ਵੀ ਦਿਖਾਈ ਦਿੱਤੀ ਦਿੰਦੀ ਹੈ ਇਹ ਬਿਮਾਰੀ। ਅਤੇ ਜਾਂ ਫਿਰ ਬੰਨਿਆਂ ਦੇ ਉੱਤੇ ਘਾਰ ਹੋਵੇ, ਨਦੀਨ ਹੋਵੇ, ਅਤੇ ਉਹਨਾਂ 'ਤੇ ਵੀ ਦਿਖਾਈ ਦਿੰਦੀ ਆ, ਕਿਉਂਕਿ ਇਹ ਨਦੀਨ ਦੇ ਉੱਤੇ ਜਿੰਦਾ ਰਹਿੰਦੀ ਹੈ ਬਿਮਾਰੀ ਅਤੇ ਫਿਰ ਅਗਾਂਹ ਇਹ ਝੋਨੇ ਨੂੰ ਆਪਣੇ ਨੂੰ ਨੁਕਸਾਨ ਕਰਦੀ ਹੈ। ਇਹਦੇ ਨਾਲ ਆਪਣਾ ਤਕਰੀਬਨ ਝੋਨੇ ਦਾ ਕਾਫੀ ਨੁਕਸਾਨ ਹੋ ਜਾਂਦਾ ਆ, ਕਿਉਂਕਿ ਜਦੋਂ ਇਹ ਸਾਰਾ ਝੋਨੇ ਨੂੰ ਫੈਲ ਜਾਂਦੀ ਆ, ਜਦੋਂ ਇਹ ਬਿਮਾਰੀ ਪੂਰੀ ਬੂਟੇ ਨੂੰ ਆਪਣੇ ਇਫੈਕਟ ਕਰ ਦਿੰਦੀ ਆ, ਫਿਰ ਇਹ ਆਪਣੀ ਮੁੰਜਰ ਨਿਸਰਦੀ ਆ, ਜਦੋਂ ਨਿਕਲਦੀ ਆ ਆਪਾਂ ਇਹ ਕਾ ਦਾਣੇ ਕਾਲੇ ਹੁੰਦੇ ਆ ਅਤੇ ਆਪਣਾ ਫੂਸ ਬਹੁਤ ਨਿਕਲਦਾ। ਝੋਨਾ ਫਿਰ ਵਜ਼ਨ ਨਹੀਂ ਦਿੰਦਾ, ਕਿਉਂਕਿ ਫੂਸ ਨਿਕਲ ਜਾਣਾ, ਉਹਨੇ ਵਜ਼ਨ ਫਿਰ ਕੀ ਦੇਣਾ। ਅਤੇ ਇਹ ਜ਼ਿਆਦਾਤਰ ਬੰਨਿਆਂ ਦੇ ਆਲੇ ਦੁਆਲੇ ਜਾਂ ਫਿਰ ਧੂੜੀਆਂ ਦੇ ਰੂਪ ਦੇ ਵਿੱਚ ਦਿਖਾਈ ਦਿੰਦੀ ਹੈ। ਇਹ ਇੱਕੋ ਦਮ ਨਹੀਂ ਖੇਤ ਵਿੱਚ ਫੈਲਦੀ, ਇਹ ਹੌਲੀ ਹੌਲੀ ਧੂੜੀਆਂ ਦੇ ਵਿੱਚ ਫੈਲਣੀ ਸ਼ੁਰੂ ਹੁੰਦੀ ਹੈ। ਜ਼ਿਆਦਾਤਰ ਬੰਨਿਆਂ ਦੇ ਆਲੇ ਦੁਆਲੇ ਇਹ ਦੇਖਣ ਨੂੰ ਮਿਲਦੀ ਆ। ਅਤੇ ਇਹ ਜ਼ਿਆਦਾਤਰ ਉਦੋਂ ਵੀ ਪੈਂਦੀ ਆ ਜਦੋਂ ਆਪਣੇ ਮੌਸਮ ਦੇ ਵਿੱਚ ਸੈੱਲ ਹੋਵੇ, ਜਿੱਦਾਂ ਇਸ ਵਾਰ ਹਲਕਾ ਹਲਕਾ ਮੀਂਹ ਪਈ ਜਾਂਦਾ, ਸੈੱਲ ਹੋਵੇ, ਕਾਫੀ ਖੇਤਾਂ ਵਿੱਚ ਐਤਕੀ ਦੇਖਣ ਨੂੰ ਇਹ ਬਿਮਾਰੀ ਮਿਲੀ ਆ ਅਤੇ ਟੈਂਪਰੇਚਰ ਘੱਟ ਹੋਵੇ। ਇਸ ਕਰਕੇ ਇਹਦੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀਆਂ ਗਈਆਂ ਸਪਰੇਅ ਦਵਾਈਆਂ, ਜਿਹੜੀਆਂ ਕਿ ਮੈਂ ਸਕਰੀਨ ਦੇ ਉੱਪਰ ਫੋਟੋ ਲਾਈ ਹੈ, ਤੁਸੀਂ ਦੇਖ ਸਕਦੇ ਆ, ਅਤੇ ਇਹ ਸਪਰੇਅ ਕਰ ਆਪਾਂ ਇਸ ਦੀ ਰੋਕਥਾਮ ਕਰ ਸਕਦੇ ਹਾਂ। ਅਤੇ ਲਾਸਟ ਵਿੱਚ ਜਿਨ੍ਹਾਂ ਨੇ ਵੀ ਆਪਣਾ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਟਾਈਮ ਸਿਰ ਹੋਰ ਨਵੀਂ ਜਾਣਕਾਰੀ ਮਿਲ ਸਕੇ।